ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਾਰੀ ਜ਼ਿੰਦਗੀ ਵਿੱਚ ਗਲਤੀਆਂ ਹੁੰਦੀਆਂ, ਅਸੀਂ ਗੁਨਾਹ ਕਰਦੇ ਤੇ ਸਾਡੇ ਅੰਦਰ ਉਹਨਾਂ ਦਾ ਪਛਤਾਵਾ ਵੀ ਬਹੁਤ ਹੁੰਦਾ ਹੈ। ਪਰ ਜਦੋਂ ਪਛਤਾਵਾ ਹੁੰਦਾ ਤੇ ਸਾਨੂੰ ਸਮਝ ਨਹੀਂ ਆਉਂਦੀ ਕਿ ਸਾਨੂੰ ਕਰਨਾ ਕੀ ਚਾਹੀਦਾ ਹੈ। ਤੇ ਹੁਣ ਹਰ ਬੰਦੇ ਦਾ ਆਪਣਾ ਇੱਕ ਸੁਭਾਅ ਹੁੰਦਾ ਹੈ। ਇੱਕ ਰੱਬ ਦਾ ਪਿਆਰਾ ਫਕੀਰ ਆਪਣੀ ਕੁਟੀਆ ਦੇ ਵਿੱਚ ਬੈਠਾ। ਇੱਕ ਬੰਦਾ ਆਇਆ, ਬਹੁਤ ਗੁੱਸੇ ਵਿੱਚ ਭਰਿਆ ਪੀਤਾ। ਉਹਨੇ ਕੀ ਕੀਤਾ ਕਿ ਰੱਬ ਦੇ ਪਿਆਰੇ ਦੇ ਆਣ ਕੇ ਮੂੰਹ ਦੇ ਉੱਪਰ ਥੁੱਕ ਦਿੱਤਾ। ਉਹਨੇ ਸਾਧੂ ਨੇ ਨੇਤਰ ਖੋਲੇ, ਉਹਨੇ ਜੋ ਥੁੱਕਿਆ ਸੀ ਉਹਨੇ ਸਾਫ਼ ਕਰ ਲਿਆ। ਸਾਧੂ ਚੁੱਪ ਰਿਹਾ। ਚੇਲੇ ਵੇਖਣ ਕਿ ਸਾਧੂ ਨੂੰ ਕੁਝ ਬੋਲੇਗਾ, ਪਰ ਉਹ ਬੰਦਾ ਲੰਘ ਗਿਆ। ਸਾਧੂ ਦੇ ਚੇਲਿਆਂ ਨੇ ਹੱਥ ਜੋੜੇ, ਕਹਿੰਦੇ ਗੁਰੂ ਜੀ, ਇਹਨਾਂ ਤੁਹਾਨੂੰ ਮਾੜਾ ਕਿਹਾ, ਤੁਹਾਡੇ ਮੁਖ ਤੇ ਥੁੱਕਿਆ, ਇਹਨੂੰ ਸਜ਼ਾ ਤੇ ਦੇਣੀ ਬਣਦੀ ਸੀ। ਸਾਧੂ ਕਹਿੰਦੇ ਇਹਨੂੰ ਕੀ ਸਜ਼ਾ ਦਈਏ, ਜਿਹੜੇ ਬੰਦੇ ਦੇ ਬੋਲ ਖਤਮ ਹੋ ਗਏ ਹੋਣ। ਕਹਿੰਦੇ ਜਿਹਦੇ ਕੋਲ ਸ਼ਬਦ ਨਾ ਬਚੇ ਹੋਣ, ਉਹਨੂੰ ਕੀ ਸਜ਼ਾ ਦੇ ਦਈਏ। ਉਹ ਬੰਦੇ ਨੇ ਵੇਖਿਆ ਵੀ ਸਾਧੂ ਨੇ ਮੈਨੂੰ ਕੁਝ ਨਹੀਂ ਕਿਹਾ, ਮੈਂ ਲੰਘ ਆਇਆ, ਨਹੀਂ ਤਾਂ ਉਹਦੇ ਚੇਲੇ ਮੈਨੂੰ ਫੜਦੇ, ਮਾਰਦੇ, ਕੁੱਟਦੇ, ਕਹਿੰਦਾ ਮੈਨੂੰ ਫੜ ਲਓ, ਭੱਜਣ ਨਾ ਦਿਆ ਜੇ। ਉਹ ਸਾਰੀ ਰਾਤ ਪਛਤਾਵੇ ਦੇ ਵਿੱਚ ਰਿਹਾ। ਅਗਲਾ ਦਿਨ ਜਦੋਂ ਗੁਰਮੁਖ ਹੋਇਆ, ਉਹ ਪਛਤਾਵੇ ਦਾ ਭਰਿਆ, ਮਾਫੀਆਂ ਮੰਗੇ, ਗਿਆ ਸਾਧੂ ਦੇ ਕੋਲ, ਜਾ ਕੇ ਚਰਨਾਂ ਤੇ ਢਹਿ ਪਿਆ, ਕਹਿੰਦਾ ਜੀ ਮੈਨੂੰ ਮਾਫ ਕਰ ਦਿਓ। ਸਾਧੂ ਕਹਿੰਦਾ ਜੀ ਜਿੰਨੇ ਕੱਲ ਮੂੰਹ ਤੇ ਥੁੱਕਿਆ ਸੀ ਉਹ ਤੇ ਆਇਆ ਨਹੀਂ। ਉਹਨੇ ਕਿਹਾ ਨਹੀਂ ਜੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਕੱਲ ਬਹੁਤ ਵੱਡੀ ਗਲਤੀ ਹੋ ਗਈ। ਕਹਿੰਦੇ ਜਿਹੜਾ ਗੁੱਸੇ ਨਾਲ ਭਰਿਆ ਪੀਤਾ ਸੀ, ਜਿੰਨੇ ਥੁੱਕਿਆ ਸੀ, ਕਹਿੰਦੇ ਉਹ ਮਰ ਗਿਆ। ਜੇ ਉਹ ਜਿਉਂਦਾ ਹੁੰਦਾ ਤਾਂ ਉਹ ਅੱਜ ਵੀ ਕੱਲ ਵਾਂਗੂ ਕਰਦਾ। ਕਹਿੰਦੇ ਜੇ ਤੇਰੇ ਅੰਦਰ ਉਹ ਤੇਰਾ ਕੱਲ ਨਹੀਂ ਹੈਗਾ ਤਾਂ ਫਿਰ ਜੋ ਕੁਝ ਤੂੰ ਮੇਰੇ ਨਾਲ ਕੱਲ ਕੀਤਾ ਉਹ ਮੇਰੇ ਅੰਦਰ ਹੋਏਗਾ। ਸਾਧੂ ਨੇ ਬੜੀ ਸੋਹਣੀ ਸਿੱਖਿਆ ਦਿੱਤੀ, ਕਹਿੰਦੇ ਜੋ ਬੀਤ ਗਿਆ, ਜੋ ਲੰਘ ਚੁੱਕਾ ਆ, ਉਹਦੀ ਚਿੰਤਾ ਨਾ ਕਰ, ਉਹਨੂੰ ਮਰ ਜਾਣ ਦੇ। ਕਹਿੰਦੇ ਜੋ ਤੇਰੇ ਕੋਲ ਅੱਜ ਹੈ ਨਾ, ਤੂੰ ਉਹਦੇ ਅਨੁਸਾਰ ਚੱਲ ਤੇ ਉਹਨੂੰ ਸਵਾਰਨ ਦੀ ਕੋਸ਼ਿਸ਼ ਕਰ। ਇਸ ਲਈ ਗੁਰਬਾਣੀ ਦਾ ਇੱਕ ਬਚਨ ਹੈ, ਸਾਹਿਬ ਜੀ ਕਹਿੰਦੇ ਅਗਾਹਾਂ ਕੂ ਤਰਾਂਗ। ਮਹਾਰਾਜ ਜੀ ਕਹਿੰਦੇ ਅੱਗੇ ਵੱਲ ਧਿਆਨ ਕਰ, ਪਿੱਛਾ ਫੇਰ ਨਾ ਮੋਢੜੜਾ। ਮਹਾਰਾਜ ਜੀ ਕਹਿੰਦੇ ਪਿੱਛੇ ਦੀ ਪਰਵਾਹ ਨਾ ਕਰ। ਨਾਨਕ ਸਿੱਝ ਅਵੇਹਾ ਵਾਰ। ਮਹਾਰਾਜ ਜੀ ਕਹਿੰਦੇ ਅਜਿਹਾ ਵਾਰ ਕਰ, ਅਜਿਹਾ ਤਿਆਰ ਬਰ ਤਿਆਰ ਹੋ ਕੇ ਚੱਲ ਕਿ ਬੋੜ ਨਾ ਹੋਵੇ ਜਨਮੜਾ। ਮਹਾਰਾਜ ਜੀ ਕਹਿੰਦੇ ਤੈਨੂੰ ਦੁਬਾਰਾ ਇਸ ਧਰਤੀ ਤੇ ਜੰਮਣਾ ਨਾ ਪਏ। ਗੁਰਬਾਣੀ ਕਹਿੰਦੀ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਮਹਾਰਾਜ ਕਹਿੰਦੇ ਉਹ ਤੇਰੀ ਉਮਰ ਲੰਘਦੀ ਪਈ ਏ, ਪਰ ਤੂੰ ਵੇਂਹਦਾ ਨਹੀਂ ਪਿਆ। ਬਿਲਕੁਲ ਅਸੀਂ ਬੀਤੇ ਦੀ ਪਰਵਾਹ ਨਾ ਕਰੀਏ ਗੁਰਮੁਖੋ, ਜੋ ਸਾਡੇ ਕੋਲ ਹੈ, ਜੋ ਅਸੀਂ ਅੱਜ ਹਾਂ, ਇਹਦੀ ਫਿਕਰ ਕਰੀਏ। ਜੇ ਮਾੜੇ ਹਾਂ ਤਾਂ ਸੁਚੇਤ ਹੋਈਏ, ਜੇ ਚੰਗੇ ਹਾਂ ਤੇ ਪ੍ਰਮਾਤਮਾ ਅੱਗੇ ਤਰਲਾ ਕਰੀਏ ਕਿ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ।